ਮੈਂ ਤਾਂ ਜੀ ਇਹੀ ਕਹਾਂਗਾ ਜੀ, ਜੋ ਬੀਜੇਪੀ ਨੇ ਆਪੋਜੀਸ਼ਨ ਪਾਰਟੀ ਨਾਲ ਕਰ ਰਹੀ ਹੈ ਬੀਜੇਪੀ ਪਾਰਟੀ ਇਸ ਟਾਈਮ, ਉਹ ਬਹੁਤ ਹੀ ਜ਼ਿਆਦਾ ਲੋਕਤੰਤਰ ਵਾਸਤੇ ਖਤਰਨਾਕ ਹੈ ਜੀ।
अरविंद केजरीवाल को अपने पद से इस्तीफा नहीं देना चाहिए था। उन्होंने दिल्ली में बहुत अच्छे अच्छे काम किए हैं। उसको दोबारा ये पार्टी दोबारा फिर दिल्ली में आएगी।
ਸਰ, ਨਿਊਜ਼ ਤਾਂ ਇੱਕ ਸ਼ੌਕਿੰਗ ਹੈ। As a present CM, CM ਦੀ ਕੋਈ ਛੋਟੀ ਕੁਰਸੀ ਨਹੀਂ ਹੈ, ਬਹੁਤ ਬੜੀ ਕੁਰਸੀ ਹੁੰਦੀ ਹੈ। ਉਹ ਵੀ ਦਿੱਲੀ ਸੈਂਟਰ ਦੇ ਬੈਠੇ ਆ, ਦਿੱਲੀ 'ਚ ਬੈਠੇ ਆ।
ਸਰ, ਇਸ ਤਰ੍ਹਾਂ ਹੈ, ਪਹਿਲੇ ਦੋ ਸਰਕਾਰਾਂ ਸੀਗਾ, ਬੀਜੇਪੀ ਤੇ ਕਾਂਗਰਸ। ਜਦੋਂ ਇਹ ਆਮ ਆਦਮੀ ਪਾਰਟੀ ਆਈ, ਇਹਨਾਂ ਨੂੰ ਬੜੀ ਦਿੱਕਤ ਹੋਈ ਕੇਜਰੀਵਾਲ ਜੀ ਤੋਂ। ਇਹ ਕਿ ਬਹੁਤ ਅੱਛੇ ਇਨਸਾਨ ਆ, ਵੈਸੇ ਆਪਾਂ ਜਿਹੜਾ ਅਸਤੀਫਾ ਦੇ ਰਹੇ, ਆਪਾਂ ਇਹ ਅੱਛਾ ਨਹੀਂ ਸਮਝਦੇ ਕਿ ਉਹ ਅਸਤੀਫਾ ਦੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the unmute ਤੇ ਮੈਂ ਮਨੀਸ਼ ਕੁਮਾਰ। ਦਿੱਲੀ ਦੇ ਸੀਐਮ ਅਰਵਿੰਦ ਕੇਜਰੀਵਾਲ ਜੀ ਨੇ ਐਲਾਨ ਕੀਤਾ ਹੈ ਕਿ ਪਰਸੋਂ ਨੂੰ ਉਹ ਆਪਣੇ ਸੀਐਮ ਪਦ ਤੋਂ ਅਸਤੀਫਾ ਦੇ ਦੇਣਗੇ ਤੇ ਮੈਂ ਇਸ ਵਕਤ ਚੰਡੀਗੜ੍ਹ ਦੇ ਕਾਰ ਬਾਜ਼ਾਰ ਦੇ ਵਿੱਚ ਮੌਜੂਦ ਹਾਂ ਤੇ ਇੱਥੇ ਜਾਣਾਂਗੇ ਲੋਕਾਂ ਤੋਂ ਵੀ ਉਹਨਾਂ ਦੇ ਕੀ ਰਾਏ ਹੈ ਕਿ ਕਿਸ ਤਰ੍ਹਾਂ ਦੇਖਦੇ ਹੋ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਸਮੀਰ ਹੈ ਜੀ।
ਕੀ ਕਹਿਣਾ ਚਾਹੋਗੇ?
ਤੇ ਮੈਂ ਤਾਂ ਜੀ ਇਹੀ ਕਹਾਂਗਾ ਜੀ, ਜੋ ਬੀਜੇਪੀ ਨੇ ਆਪੋਜੀਸ਼ਨ ਪਾਰਟੀ ਨਾਲ ਕਰ ਰਹੀ ਹੈ ਬੀਜੇਪੀ ਪਾਰਟੀ ਇਸ ਟਾਈਮ, ਉਹ ਬਹੁਤ ਹੀ ਜ਼ਿਆਦਾ ਲੋਕਤੰਤਰ ਵਾਸਤੇ ਖਤਰਨਾਕ ਹੈ ਜੀ। ਤੇ ਬੀਜੇਪੀ ਪਾਰਟੀ ਨੇ ਜੀ ਜੋ ਕੇਜਰੀਵਾਲ ਜੀ ਨਾਲ ਕੀਤਾ, ਉਹ ਬਹੁਤ ਹੀ ਨਿੰਦਨੀय ਹੈ ਜੀ। ਤੇ ਉਹਨਾਂ ਨੇ ਇਸਤੀਫਾ ਜ਼ਰੂਰ ਦੇ ਰਹੇ ਨੇ ਉਹ, ਲੇਕਿਨ ਇਹ ਦੇ ਨਹੀਂ ਰਹੇ, ਇਹ ਦਬਾਇਆ ਜਾ ਰਿਹਾ ਭਾਜੀ ਬੀਜੇਪੀ ਵੱਲੋਂ ਜੀ।
ਦਿੱਲੀ ਦੇ ਵਿੱਚ ਕਿਹੜਾ ਕੰਮ ਕਰਿਆ, ਉਹਦੇ ਬਾਰੇ ਦੱਸੋਗੇ?
ਦਿੱਲੀ ਵਿੱਚ ਭਾਜੀ ਸਕੂਲਾਂ ਦੇ ਹਾਲਾਤ ਤੁਸੀਂ ਜਾ ਕੇ ਦੇਖੋ ਜੀ। ਉੱਥੇ ਮੇਰੇ ਸਗੇ ਚਾਚਾ ਜੀ ਵੀ ਰਹਿੰਦੇ ਨੇ ਤੇ ਮੇਰੀ ਭੂਆ ਵੀ ਜੀ ਉੱਥੇ ਰਹਿੰਦੀ ਹੈ। ਉਹਨਾਂ ਨੇ ਸਕੂਲਾਂ ਦੇ ਜੋ ਹਾਲਾਤ ਕਰਨੇ ਇਸ ਟਾਈਮ ਕਰੇ ਹੋਏ ਨਾ ਜੀ, ਬਿਲਕੁਲ A1 class ਦੇ ਉਹਨਾਂ ਨੇ ਸਕੂਲ ਬਣਾਤੇ ਜੀ। ਇਦਾਂ ਜਿਹੜੇ ਪ੍ਰਾਈਵੇਟ ਸਕੂਲ ਸਾਡੇ ਚੰਡੀਗੜ੍ਹ ਵੀ ਨਹੀਂ ਹੈਗੇ, ਜਿਸ ਲੈਵਲ ਦੇ ਉਹਨਾਂ ਨੇ ਸਕੂਲ ਬਣਾਤੇ ਜੀ ਉੱਥੇ।
Punjab ਨੂੰ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
Punjab ਦਾ ਭਾਜੀ ਦੇਖੋ ਤੁਸੀਂ, ਬਹੁਤ ਵਧੀਆ ਇਸ ਟਾਈਮ ਹਾਲਾਤ ਨੇ। ਸਕੂਲਾਂ ਨੂੰ ਅਪਗ੍ਰੇਡ ਕਰਿਆ ਜਾ ਰਿਹਾ ਜੀ ਲੋਕਾਂ ਦੇ ਵੱਲੋਂ, ਨਸ਼ੇ ਵਾਲੇ ਵੱਲੋਂ ਆਪਣੇ ਜਿਹੜੇ ਭਗਵੰਤ ਮਾਨ ਜੀ ਹੈ, ਬਹੁਤ ਵਧੀਆ ਕੰਮ ਕਰ ਰਹੇ ਨੇ, ਪੂਰੀ ਰੋਕਥਾਮ ਕਰ ਰਹੇ ਨੇ ਨਸ਼ੇ ਵੱਲੋਂ ਜੀ ਆਪਣੀ, ਤੇ ਵਧੀਆ ਸਰਕਾਰ ਚਲਾ ਰਹੇ ਨੇ ਜੀ ਭਗਵੰਤ ਮਾਨ ਜੀ ਵੀ ਜੀ ਆਪਣਾ।
ਕਿਆ ਅਗਲੀ ਵਾਰ ਕੇਜਰੀਵਾਲ ਜੀ ਦਿੱਲੀ ਦੇ ਵਿੱਚ ਉਹ ਨਵਾਂ ਜਿਹੜਾ ਚਿਹਰਾ ਲੈ ਕੇ ਆਉਂਗੇ ਸੀਐਮ ਦਾ, ਤਾਂ ਜਿੱਤ ਜੂਗੇ? ਅਗਲੀ ਵਾਰੀ ਆਮ ਆਦਮੀ ਪਾਰਟੀ ਨੂੰ ਵੋਟਾਂ ਮਿਲਣਗੀਆਂ?
ਬਿਲਕੁਲ ਮਿਲਣਗੇ ਜੀ, ਉਹਨਾਂ ਦੇ ਕੰਮ ਤੇ ਵੋਟਾਂ ਮਿਲਣਗੇ ਜੀ ਉਹਨਾਂ ਨੂੰ। ਆਮ ਆਦਮੀ ਪਾਰਟੀ ਨੇ ਬਹੁਤ ਵਧੀਆ ਕੰਮ ਕੀਤਾ ਜੀ Punjab ਆਪਣਾ ਦਿੱਲੀ ਦੇ ਵਿੱਚ ਜੀ, Punjab ਦੇ ਵਿੱਚ ਤੇ ਦਿੱਲੀ ਵਿੱਚ ਜੀ 101% ਜਿੱਤ ਕੇ ਆਣਗੇ ਜੀ।
ਸਰ, ਕੇਜਰੀਵਾਲ ਸਾਹਿਬ ਪਰਸੋਂ ਅਸਤੀਫਾ ਦੇਣ ਦਾ ਐਲਾਨ ਕੀਤਾ ਉਹਨਾਂ ਦੇ ਵੱਲੋਂ, ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਸਰ, ਇਸ ਤਰ੍ਹਾਂ ਹੈ, ਪਹਿਲੇ ਦੋ ਸਰਕਾਰਾਂ ਸੀਗਾ, ਬੀਜੇਪੀ ਤੇ ਕਾਂਗਰਸ। ਜਦੋਂ ਇਹ ਆਮ ਆਦਮੀ ਪਾਰਟੀ ਆਈ, ਇਹਨਾਂ ਨੂੰ ਬੜੀ ਦਿੱਕਤ ਹੋਈ ਕੇਜਰੀਵਾਲ ਜੀ ਤੋਂ। ਇਹ ਕਿ ਬਹੁਤ ਅੱਛੇ ਇਨਸਾਨ ਆ, ਵੈਸੇ ਆਪਾਂ ਜਿਹੜਾ ਅਸਤੀਫਾ ਦੇ ਰਹੇ, ਆਪਾਂ ਇਹ ਅੱਛਾ ਨਹੀਂ ਸਮਝਦੇ ਕਿ ਉਹ ਅਸਤੀਫਾ ਦੇ। ਬਹੁਤ ਅੱਛੇ ਕੰਮ ਕਰ ਗਏ। ਦਿੱਲੀ ਦੀ ਜਿਹੜੀ ਪਬਲਿਕ ਹੈ, ਉਹਨਾਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਕਰਦੀ ਹੈ ਔਰ ਬਹੁਤ ਅੱਛੇ ਕੰਮ ਕਰ ਰਹੇ ਹੈ ਔਰ ਅੱਗੇ ਵੀ ਕਰੂਗੇ ਔਰ ਆਪਾਂ ਨੂੰ ਅੱਛਾ ਨਹੀਂ ਲੱਗਦਾ ਕਿ ਉਹ ਅਸਤੀਫਾ ਦੇਣ।
ਤੇ ਦਿੱਲੀ 'ਚ ਅਗਲੀ ਵਾਰ ਜਿੱਤ ਪੱਕੀ ਹੈ ਉਹਨਾਂ ਦੀ?
ਹਾਂ, 100% ਹੈ ਜੀ, ਔਰ ਦਿੱਲੀ 'ਚ ਆਣੇ ਵੀ ਚਾਹੀਦੇ। ਬਹੁਤ ਅੱਛੇ ਇਨਸਾਨ ਹੈ, ਦਿਲ ਦੇ ਵੀ ਅੱਛੇ ਹੈ ਔਰ ਕੰਮ ਵੀ ਅੱਛੇ ਕਰਦੇ ਆ, ਕੰਮ ਵੀ ਅੱਛੇ ਕਰ ਰਹੇ ਹੋ।
ਕਿਹੜੇ ਕਿਹੜੇ ਕੰਮ ਤੁਹਾਨੂੰ ਪਸੰਦ ਆ ਉਹਨਾਂ ਦੇ?
ਕੰਮ ਸਾਰੇ ਕਰਦੇ ਜੀ, ਜਿੰਨੇ ਉਹਨਾਂ ਨੇ ਸਕੂਲ, ਹਸਪੀਟਲਸ ਵਗੈਰਾ ਵਗੈਰਾ ਸਾਰੇ ਅੱਛੇ ਕੰਮ ਕੀਤੇ ਉਹਨਾਂ ਨੇ। ਗਰੀਬਾਂ ਦੀ ਉਹ ਕਰ ਰਹੇ, ਮਦਦ ਕਰ ਰਹੇ ਆ, ਸਾਰਾ ਕੁਝ ਕਰ ਰਹੇ ਆ। ਇਲੈਕਟ੍ਰੀਸ਼ਨ ਦਾ ਉਹ ਸਾਰਾ ਬਿੱਲ ਐਰਾ ਵਗੈਰਾ ਜੋ ਵੀ ਕਰ ਰਹੇ ਆ। Punjab 'ਚ ਵੀ ਉਹਨਾਂ ਨੇ ਕੰਮ ਅੱਛੇ ਕਰ ਰਹੇ ਆ, ਅੱਛੇ ਕਰ ਰਹੇ ਆ।
ਸਰ, ਮਨਦੀਪ ਸਿੰਘ ਜੀ।
ਕੀ ਕਹਿਣਾ ਚਾਹੋਗੇ ਭਾਜੀ, ਦਿੱਲੀ ਦੇ ਸੀਐਮ ਸਾਹਿਬ ਨੇ ਅਸਤੀਫਾ ਦੇਣ ਦਾ ਐਲਾਨ ਕੀਤਾ ਹੈ, ਪਰਸੋਂ ਨੂੰ ਅਸਤੀਫਾ ਦੇਣਗੇ ਸੀਐਮ ਪਦ ਤੋਂ, ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ?
ਜੀ ਸਰ। ਸਰ, ਨਿਊਜ਼ ਤਾਂ ਇੱਕ ਸ਼ੌਕਿੰਗ ਹੈ। As a present CM, CM ਦੀ ਕੋਈ ਛੋਟੀ ਕੁਰਸੀ ਨਹੀਂ ਹੈ, ਬਹੁਤ ਬੜੀ ਕੁਰਸੀ ਹੁੰਦੀ ਹੈ। ਉਹ ਵੀ ਦਿੱਲੀ ਸੈਂਟਰ ਦੇ ਬੈਠੇ ਆ, ਦਿੱਲੀ 'ਚ ਬੈਠੇ ਆ, ਉਹ ਆਪਣੀ ਸੀਟ ਤੋਂ ਦੇ ਰਹੇ ਆ ਇਸਤੀਫਾ। ਮਗਰ ਇਹ ਗੱਲ ਹੈ ਕਿ ਹਰੇਕ ਬੰਦਾ ਇਹ ਕਰ ਨਹੀਂ ਸਕਦਾ ਕੰਮ, ਇਹ ਕੋਈ ਜਿਹੜਾ ਬੰਦਾ ਹੈਗਾ ਉਹ ਕਰ ਸਕਦਾ। ਗੱਲ ਤਾਂ ਸ਼ੌਕਿੰਗ ਹੈ, ਮਗਰ ਮੇਨ ਚੀਜ਼ ਹੈ ਕਿ ਰੀਜ਼ਨ ਇਹ ਦੇਖੋ ਨਾ, ਅਗਲੇ ਕਹਿ ਰਿਹਾ 2 ਦਿਨ 'ਚ ਮੈਂ ਇਸਤੀਫਾ ਦੇ ਰਿਹਾ। ਐਲੀਗੇਸ਼ਨ ਕਈ ਲੱਗ ਰਹੇ ਆ ਜਿਨ੍ਹਾਂ ਦਾ ਪ੍ਰੂਫ ਕੋਈ ਨਹੀਂ ਹੋਇਆ ਐਲੀਗੇਸ਼ਨ, ਜਿੰਨੇ ਵੀ ਐਲੀਗੇਸ਼ਨ ਉਹਨਾਂ ਤੇ ਲੱਗੇ ਆ। ਅਗਲੇ ਆਪਣੀ ਇੱਕ ਗੱਲ ਰੱਖਣ ਵਾਸਤੇ ਕਹਿ ਰਹੇ ਆ ਕਿ ਮੇਰੇ ਉੱਪਰ ਇੰਨੇ ਵੱਡੇ ਬਲੇਮ ਲੱਗ ਰਹੇ ਆ, ਮੈਂ ਆਪਣੀ ਸੀਟ ਤੋਂ ਇਸਤੀਫਾ ਦੇ ਰਿਹਾ। ਕਾਫੀ ਸ਼ੌਕਿੰਗ ਗੱਲ ਹੈ, ਬਾਕੀ 2 ਦਿਨ ਬਾਅਦ ਪਤਾ ਲੱਗੂਗਾ। ਸਾਡੇ ਵਾਸਤੇ ਜਿਹੜਾ ਕੀ ਹੈ ਕਿ ਇੱਕ ਬੰਦਾ ਕਾਫੀ ਨੀਚੇ ਉੱਠ ਕੇ ਬੰਦਾ ਉੱਪਰ ਆਇਆ ਸੀਗਾ, ਉਹ ਕਾਫੀ ਉੱਪਰਲੇ ਲੈਵਲ ਤੇ ਪਹੁੰਚਿਆ ਬੰਦਾ। ਉਹ ਹੁਣ 2 ਦਿਨ ਬਾਅਦ ਹੁਣ ਪਤਾ ਲੱਗੂਗਾ। ਬਾਕੀ ਗੱਲ ਕਹਿ ਨਹੀਂ ਸਕਦੇ ਕਿ ਗੁੱਡ ਗੱਲ ਹੈ, not a good in a good way.
ਭਾਜੀ, ਦਿੱਲੀ ਦੁਬਾਰਾ ਜਿੱਤ ਜੂਗੇ? ਕੰਮ ਤਾਂ ਅੱਛੇ ਕੀਤੇ ਆ।
ਪਰ ਦੇਖੋ, ਕੰਮ ਕੀਤੇ ਦਿੱਲੀ, ਮੈਂ ਆਪ ਕਈ ਵਾਰ ਗਿਆ ਉੱਥੇ, ਲੋਕਾਂ ਤੋਂ ਮੈਂ ਕਈ ਵਾਰ ਕਈਆਂ ਤੋਂ ਸੁਣਿਆ, ਉਹ ਆਪ ਕਹਿ ਰਹੇ ਕਿ ਸਾਡੇ ਵਾਸਤੇ ਕਾਫੀ ਕੁਝ ਹੋਇਆ। ਲੋਅਰ ਲੈਵਲ ਤੇ ਬਹੁਤ ਕੰਮ ਕੀਤਾ, ਜਿੱਥੇ ਆਮ ਬੰਦਾ ਸੋਚਦਾ ਵੀ ਨਹੀਂ ਜਿੰਨਾਂ ਬਾਰੇ, ਉਹਨਾਂ ਬਾਰੇ ਇਹਨਾਂ ਨੇ ਕੰਮ ਕੀਤਾ। ਉੱਥੇ ਲੋਕੀ ਪਸੰਦ ਬਹੁਤ ਕਰਦੇ ਆ, ਦੁਬਾਰਾ ਵਾਪਸ ਆਉਣਾ ਤਾਂ ਚਾਹੀਦਾ ਇਹਨਾਂ ਨੂੰ। ਬਹੁਤ ਲੋਕਾਂ ਨੇ ਕੰਮ ਪ੍ਰੈਜ਼ੈਂਟ ਇਹਨਾਂ ਨੇ ਫਿਜ਼ੀਕਲੀ ਲੋਕਾਂ ਨੇ ਕੰਮ ਦੇਖਿਆ ਇਹਨਾਂ ਦੇ ਹੁੰਦੇ।
क्या नाम है जी आपका?
सुभाष।
दिल्ली के सीएम अरविंद केजरीवाल जी ने सीएम पद से इस्तीफा देने का एक ऐलान किया है, तो आप क्या कहना चाहेंगे, किस तरीके से देखते हैं?
सर, हमने भी मीडिया में ये देखा, इसके बारे में सुना है कि केजरीवाल जी इस्तीफा दे रहे हैं, बट उनके जो काम किए हैं, अच्छे काम किए हैं दिल्ली में उन्होंने, तो वो इस्तीफा दिया है तो अच्छी बात है। उन्होंने ये काम कर रखे हैं, अच्छे काम कर रखे हैं, तो जनता उनको फिर दोबारा से चुन लेगी, कोई ऐसी बात नहीं है। जो काम करेगा उसको दोबारा जनता जरूर लेगी।
दिल्ली में काम किया हुआ है।
हाँ, उन्होंने काम किया है, बिल्कुल किया है। तो पहले सीएम है जो अपने आप इस्तीफा दे रहे हैं।
पहली बार किसी सीएम आपने कभी पहले देखा कभी?
नहीं, ऐसा कभी नहीं देखा जी। वो अच्छे हैं तो इसलिए वो कर रहे हैं, जनता उनको दोबारा ले आएगी, कोई ऐसी बात नहीं है।
ਅਰਵਿੰਦ ਕੇਜਰੀਵਾਲ को अपने पद से इस्तीफा नहीं देना चाहिए था। उन्होंने दिल्ली में बहुत अच्छे अच्छे काम किए हैं। उसको दोबारा ये पार्टी दोबारा फिर दिल्ली में आएगी।
इस्तीफा ठीक गलत दिया उन्होंने?
उन्होंने बहुत गलत इस्तीफा दिया है अपने पद से।
दिल्ली में काम किया उन्होंने?
बहुत बढ़िया काम हुए हैं दिल्ली में।
दोबारा पार्टी जीतेगी उनकी?
बिल्कुल जी, बिल्कुल, दोबारा फिर आएगी जी पार्टी दिल्ली में। अरविंद केजरीवाल जिंदाबाद।
ਹਾਂ, ਇੱਕ ਜਿਹੜਾ ਗਰੀਬ ਤਬਕਾ ਹੈਗਾ, ਉਸ ਨੂੰ ਜ਼ਰੂਰ ਉਹਨਾਂ ਨੇ ਫੈਸਿਲਿਟੇਟ ਕੀਤਾ ਕਿ ਬਿਜਲੀ ਪਾਣੀ ਦੇ ਪੈਸੇ ਮਾਫ ਕਰਤੇ। ਉਹਦੇ ਵਿੱਚ ਉਹਨਾਂ ਦਾ ਕਾਫੀ ਅੱਛਾ ਜਿਹੜਾ ਸੀਗਾ ਉਹ ਮੈਨੇਜਮੈਂਟ ਉਹਨਾਂ ਦੀ ਚੱਲੀ ਹੈ।